ਹਾਂਜੀ, ਤਾਂ ਅੱਜ ਮੈਂ ਤੁਹਾਨੂੰ Facebook ਤੇ Video Upload ਕਰਨ ਦਾ ਸਹੀ ਤਰੀਕਾ ਦੱਸੂੰਗਾ ਤੇ ਨਾਲ ਨਾਲ ਤੁਹਾਨੂੰ ਥੰਬਨੇਲ ਲਾਉਣ ਦਾ ਵੀ ਤਰੀਕਾ ਦੱਸੂੰਗਾ ਵੀ ਕਿਵੇਂ ਤੁਸੀਂ ਆਪਣੇ ਮੋਬਾਈਲ ਫੋਨ ਤੇ ਹੀ ਥੰਬਨੇਲ ਲਾ ਸਕਦੇ ਹੋ। ਵੈਸੇ ਤਾਂ ਹੁਣ ਜਦੋਂ ਦਾ ਵੀ ਕ੍ਰੀਏਟਰ ਸਟੂਡੀਓ ਇੱਕ ਪਹਿਲਾ ਐਪ ਸੀ, ਉਹ ਬੰਦ ਹੋ ਗਿਆ ਤੇ ਉਸ ਤੋਂ ਬਾਅਦ ਫੋਨ ਦੇ ਉੱਤੇ ਸਾਰਾ ਕੁਝ ਕਰਨਾ ਬਹੁਤ ਔਖਾ ਵੀ ਸਾਰਾ ਕੁਝ ਹੁਣ ਲੈਪਟਾਪ ਤੇ ਹੀ ਰਹਿ ਗਿਆ ਤੇ ਹਰੇਕ ਬੰਦੇ ਕੋਲੇ ਲੈਪਟਾਪ ਨਹੀਂ ਹੁੰਦਾ। ਪਰ ਮੈਂ ਤੁਹਾਨੂੰ ਅੱਜ ਫੋਨ ਦੇ ਉੱਤੇ ਹੀ ਦੱਸੂੰਗਾ ਵੀ ਕਿਵੇਂ ਤੁਸੀਂ ਇਹਨੂੰ ਸਹੀ ਤਰੀਕੇ ਨਾਲ ਅਪਲੋਡ ਕਰ ਸਕਦੇ ਹੋ ਤੇ ਥੰਬਨੇਲ ਲਾ ਸਕਦੇ ਹੋ। ਤੇ ਇਹ ਬਹੁਤ ਸਾਰੇ ਲੋਕਾਂ ਨੂੰ ਇਹਦੇ ਬਾਰੇ ਨਹੀਂ ਪਤਾ ਹੁੰਦਾ ਵੀ ਆਪਾਂ Video Upload ਕਿਵੇਂ ਕਰਨੀ। ਵੀਡੀਓ ਬਣਾ ਬਹੁਤ ਵਧੀਆ ਲੈਂਦੇ ਨੇ ਤੇ ਅਪਲੋਡ ਕਰਨ ਦਾ ਨਹੀਂ ਤਰੀਕਾ ਪਤਾ ਹੁੰਦਾ, ਕੋਈ ਹੈਸ਼ਟੈਗ ਲਾਉਂਦਾ, ਕੁਝ ਨਹੀਂ ਲਾਉਂਦਾ, ਕੋਈ ਟਾਈਟਲ ਲਿਖਦਾ, ਨਹੀਂ ਲਿਖਦਾ ਤੇ ਕਿਸੇ ਦਾ ਕੁਛ ਉਹ ਹੁੰਦਾ, ਕਿਸੇ ਦਾ ਨਹੀਂ ਹੁੰਦਾ, ਕਿਸੇ ਦਾ ਥੰਬਨੇਲ ਲੱਗਿਆ ਹੁੰਦਾ ਜਾਂ ਕਿਸੇ ਦਾ ਨਹੀਂ ਲੱਗਿਆ ਹੁੰਦਾ। ਪਰ ਅੱਜ ਮੈਂ ਸਾਰਾ ਕੁਝ ਤੁਹਾਨੂੰ ਫੋਨ ਦੇ ਉੱਤੇ ਹੀ ਦੱਸੂੰਗਾ ਵੀ ਕਿਵੇਂ ਤੁਸੀਂ ਲਾ ਸਕਦੇ ਹੋ। ਬਹੁਤ ਸੌਖਾ ਤਰੀਕਾ ਜੀ। ਆਪਾਂ ਸਭ ਤੋਂ ਪਹਿਲਾਂ ਇੱਕ ਆਪਣਾ ਪੇਜ ਓਪਨ ਕਰਦੇ ਹਾਂ, ਕੋਈ ਵੀ ਇੱਕ ਪੇਜ ਓਪਨ। ਵੈਸੇ ਤਾਂ ਦੇਖੋ ਬਹੁਤ ਸਾਰੇ ਆਪਸ਼ਨ ਨੇ ਇੱਥੇ ਜਾ ਕੇ, ਜੇਕਰ ਤੁਸੀਂ ਅਪਲੋਡ ਕਰਦੇ ਹੋ, ਇੱਥੇ ਵੀ ਜਾ ਕੇ ਕਲਿੱਕ ਕਰੋਗੇ ਤਾਂ ਵੀ ਅਪਲੋਡ ਕਰਨਾ, ਵੀਡੀਓ, ਫੋਟੋ, ਲਾਈਵ ਵਗੈਰਾ ਕਰਨ ਦੇ ਆ ਜਾਂਦੇ ਨੇ। ਪਰ ਮੈਂ ਤੁਹਾਨੂੰ ਸਹੀ ਤਰੀਕਾ ਦੱਸਦਾ ਵੀ ਸਹੀ ਕਿਵੇਂ ਹੁੰਦਾ। ਦੇਖੋ, ਆਪਾਂ ਬੈਕ ਜਾਂਦੇ ਹਾਂ, ਬੈਕ ਜਾ ਕੇ ਸੱਜੀ ਸਾਈਡ ਨਾ ਇੱਕ ਪਲੱਸ ਦੀ ਨਿਸ਼ਾਨੀ ਆਉਂਦੀ ਹੈ ਇੱਥੇ ਸਰਚ ਦੇ ਕੋਲ, ਜਿੱਥੇ ਮੈਸੇਜ ਕਰਦੇ ਆ ਤੇ ਪਲੱਸ ਦੀ ਨਿਸ਼ਾਨੀ ਆਉਂਦੀ ਆ, ਇਹਦੇ ਉੱਪਰ ਜਾ ਕੇ ਆਪਾਂ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਆਹ ਦੇਖੋ, ਇੱਥੇ ਸਾਰੇ ਨਾ ਥੱਲੇ ਤੁਹਾਨੂੰ ਦਿਖਾਈ ਦਿੰਦੇ ਨੇ ਵੀ ਸਟੋਰੀ ਅਪਲੋਡ ਤੇ ਰੀਲ, ਲਾਈਵ, ਇਹ ਤੋਂ ਬਾਅਦ Video Upload ਤੇ ਉੱਪਰ ਆ ਦੇਖੋ, ਜੇਕਰ ਫੋਟੋ ਕੋਈ ਪੋਸਟ ਅਪਲੋਡ ਕਰਨੀ ਤਾਂ ਫੋਟੋ ਤੇ ਜਾ ਕੇ ਕਲਿੱਕ ਕਰ ਸਕਦੇ ਹੋ। ਇੱਥੇ ਆਪਾਂ ਦੱਸਦੇ ਵੀ ਤੁਹਾਨੂੰ ਸਹੀ ਤਰੀਕਾ ਕੀ ਹੈ। ਇੱਥੇ ਆਪਾਂ ਜਾਣਾ ਵੀਡੀਓ ਤੇ, ਆਪਾਂ ਇੱਕ ਵੀਡੀਓ ਲੈਂਦੇ ਹਾਂ ਆਪਣੀ ਕੋਈ ਦੋ ਤਿੰਨ ਮਿੰਟ ਦੀ ਤੇ ਤੁਹਾਨੂੰ ਅਪਲੋਡ ਕਰਕੇ ਦਿਖਾਉਂਦੇ ਹਾਂ। ਵੀਡੀਓ ਤੇ ਕਲਿੱਕ ਕਰਿਆ ਤੇ ਉਸ ਤੋਂ ਬਾਅਦ ਇੱਕ ਆਪਾਂ ਵੀਡੀਓ ਲੈ ਕੇ ਆਉਂਦੇ ਜੀ ਇੱਥੇ ਤਿੰਨ ਕੁ ਮਿੰਟ ਦੀ, ਦੋ ਦੀ ਕੋਈ ਹੋਈ। ਆਪ ਇੱਕ ਵੀਡੀਓ ਪਈ ਹੈ ਮੇਰੇ ਕੋਲ ਦੋ ਕੁ ਮਿੰਟ ਦੀ, ਇਹਨੂੰ ਆਪਾਂ ਕਲਿੱਕ ਕਰਿਆ। ਕਲਿੱਕ ਕਰਕੇ ਤੁਸੀਂ ਦੇਖੋ, ਆਹ ਆ ਗਈ ਵੀਡੀਓ ਆਪਣੀ। ਮੈਂ ਤੁਹਾਨੂੰ ਥੰਬਨੇਲ ਲਾਉਣਾ ਵੀ ਦੱਸੋ ਇਹ 'ਚ ਕਿਵੇਂ ਲਾ ਸਕਦੇ ਹੋ। ਇੱਥੇ ਟਾਈਟਲ ਆ ਗਿਆ। ਟਾਈਟਲ ਦੇ ਵਿੱਚ ਆਪਾਂ ਕੁਛ ਨਾ ਕੁਛ ਇੱਥੇ ਲਿਖਦੇ ਹਾਂ, ਜੋ ਵੀ ਤੁਸੀਂ ਆਪਾਂ ਟਾਈਟਲ ਦੇਖੋ, ਸਭ ਤੋਂ ਵਧੀਆ ਟਾਈਟਲ ਲਿਖਿਆ ਕਰੋ। ਟਾਈਟਲ ਤੇ ਥੰਬਨੇਲ ਦੋ ਚੀਜ਼ਾਂ ਬਹੁਤ ਜ਼ਰੂਰੀ ਹੁੰਦੀਆਂ ਨੇ ਤੇ ਇਹਦੇ ਨਾਲ ਹੀ ਆਪਣੀ ਵੀਡੀਓ ਨੂੰ ਚੱਲਣਾ ਸਾਰਾ ਮੇਨ ਕਾਰਨ ਇਹਦੇ ਨਾਲ ਹੀ ਚੱਲਣਾ। ਵੀਡੀਓ ਤੋਂ ਬਾਅਦ ਚ ਲੋਕ ਦੇਖ ਰਹੇ ਜੋ ਦੇਖਣੀ ਹੈ ਤੇ ਪਹਿਲਾਂ ਇਹ ਕਾਰਨ। ਇੱਥੇ ਆਪਾਂ ਲਿਖਦੇ ਹਾਂ ਜੀ Facebook ਤੋਂ ਪੈਸੇ ਕਿਵੇਂ ਕਮਾ ਸਕਦੇ ਹਾਂ। ਚਲੋ ਇਹ ਹੋ ਗਿਆ ਜੀ। ਇੱਕ ਆਪਾਂ ਹੋਰ ਲਿਖ ਦਿੰਦੇ ਹਾਂ Facebook ਤੋਂ ਤਰੀਕਾ। ਲਓ ਜੀ, ਇਹ ਹੋ ਗਿਆ ਆਪਣਾ ਟਾਈਟਲ ਤੇ ਆਪਾਂ ਇਹ ਦੁਬਾਰਾ ਆਪਾਂ ਦਿੰਦੇ ਹਾਂ ਡਿਸਕ੍ਰਿਪਸ਼ਨ। ਇਹਦੇ ਵਿੱਚ ਕੀ ਲਿਖਣਾ ਜੀ? ਇੱਥੋਂ ਆਪਾਂ ਨੂੰ ਇਹਨੂੰ ਸਾਰਿਆਂ ਨੂੰ ਸਿਲੈਕਟ ਕਰ ਲੈਣਾ ਤੇ ਕਾਪੀ ਕਰਕੇ ਨਾ ਥੱਲੇ ਨੀਚੇ ਵਾਲੇ 'ਚ ਐਵੇਂ ਪੇਸਟ ਕਰ ਦੇਣਾ। ਤੇ ਉਸ ਤੋਂ ਬਾਅਦ ਆਪਾਂ ਨੇ ਜ਼ਰੂਰੀ ਕੰਮ ਆ ਜਿਹੜਾ ਹੈਸ਼ਟੈਗ ਲਾਉਣੇ ਨੇ। ਹੈਸ਼ਟੈਗ ਦੇਖੋ, ਇੱਥੇ ਆਪਾਂ ਹੈਸ਼ਟੈਗ ਲਾਉਣੇ ਆ ਤੇ ਕਿਵੇਂ ਲਾਉਣੇ ਉਹ ਵੀ ਤੁਹਾਨੂੰ ਦੱਸਦੇ ਆ। ਜਿਵੇਂ ਕਿ ਮੇਰੀ ਵੀਡੀਓ ਹਿਸਾਬ ਨਾਲ ਲਾਉਣੇ ਨੇ ਹੈਸ਼ਟੈਗ ਤੁਸੀਂ ਨੇ। ਜਿਵੇਂ ਮੇਰੀ ਵੀਡੀਓ Facebook ਬਾਰੇ, ਮੈਂ Facebook ਲਿਖੂੰ ਤਾਂ ਪਹਿਲਾਂ ਸਭ ਤੋਂ ਪਹਿਲਾਂ ਤੇ Facebook page ਲਿਖੂੰ, ਕਿਉਂਕਿ ਪੇਜਾਂ ਬਾਰੇ ਆ ਮੇਰੀ ਸਾਰੀ ਵੀਡੀਓ ਇਹ Facebook page. ਤੇ ਉਸ ਤੋਂ ਬਾਅਦ ਮੈਂ ਇੱਕ ਹੋਰ ਲਿਖ ਦੇਣਾ ਨਾਲ Facebook income. ਐਵੇਂ ਤੁਸੀਂ ਆਪਣੇ ਵੀਡੀਓ ਦੇ ਹਿਸਾਬ ਨਾਲ ਇੱਥੇ ਹੈਸ਼ਟੈਗ ਲਾਉਣੇ ਨੇ। ਤੇ ਉਸ ਤੋਂ ਬਾਅਦ ਜੀ ਆਪਾਂ ਆਪਾਂ ਨੀਚੇ ਚੱਲਦੇ। ਹੁਣ ਤੁਹਾਨੂੰ ਥੰਬਨੇਲ ਲਾਉਣ ਦਾ ਤਰੀਕਾ ਦੱਸਦੇ। ਆਹ ਦੇਖੋ ਇੱਥੇ, ਵੈਸੇ ਤਾਂ ਤੁਸੀਂ ਥੰਬਨੇਲ ਆਪਣੀ ਵੀਡੀਓ 'ਚ ਵੀ ਚੂਜ਼ ਕਰ ਸਕਦੇ ਹੋ ਜਿਹੜਾ ਤੁਸੀਂ ਚਾਹੋ। ਆਹ ਦੇਖੋ, ਜਿਵੇਂ ਵੀਡੀਓ ਆਪਣੀ ਉਸ ਹਿਸਾਬ ਨਾਲ ਤੁਸੀਂ ਇੱਥੋਂ ਚੂਜ਼ ਕਰ। ਜੇਕਰ ਤੁਹਾਡੇ ਕੋਲ ਥੰਬਨੇਲ ਹੈਗਾ ਸਭ ਤੋਂ ਵਧੀਆ ਗੱਲ ਹੈ। ਤੇ ਇੱਥੇ ਐਡ ਆ ਨਾ, ਐਡ ਤੇ ਜਾ ਕੇ ਕਲਿੱਕ ਕਰਨਾ। ਕਲਿੱਕ ਕਰਕੇ ਜੀ ਇੱਥੇ ਇੱਕ ਥੰਬਨੇਲ ਚੱਕ ਲੈਣਾ ਇੱਥੋਂ। ਦੇਖੋ, ਮੈਂ ਕਲਿੱਕ ਕਰ ਲਿਆ ਤੇ ਆਪਣਾ ਥੰਬਨੇਲ ਆ ਗਿਆ। ਦੇਖੋ, ਥੰਬਨੇਲ ਲਾ ਕੇ ਕਿੰਨੀ ਵਧੀਆ ਵੀਡੀਓ ਬਣ ਗਈ ਹੁਣ ਆਪਣੀ। ਤੇ ਇਸ ਤੋਂ ਬਾਅਦ ਆਪਾਂ ਇੱਥੇ ਪਬਲਿਸ਼ ਆ ਗਿਆ ਨਾ ਸਾਈਡ ਤੇ, ਇੱਕ ਆਪਣੇ ਸੱਜੀ ਸਾਈਡ ਤੇ ਪਬਲਿਸ਼ ਦਾ ਹੁੰਦਾ ਤੇ ਕਲਿੱਕ ਕਰਕੇ ਤੁਸੀਂ ਇੱਥੋਂ ਪਬਲਿਸ਼ ਕਰ ਸਕਦੇ ਹੋ ਤੇ ਇਹ ਤਰੀਕੇ ਨਾਲ ਤੁਹਾਡੀ Video Upload ਹੋ ਜੂ। ਸਹੀ ਤਰੀਕਾ ਤਾਂ ਇਹੀ ਆ Video Upload ਕਰਨ, ਨਹੀਂ ਫਿਰ ਸਹੀ ਤਰੀਕਾ ਹੋਰ ਆ ਜਿਹੜਾ ਉਹ ਇੱਕ ਲੈਪਟਾਪ ਹੀ ਆ, ਪਰ ਲੈਪਟਾਪ ਤੋਂ ਜ਼ਿਆਦਾ ਵਧੀਆ ਵੀ ਜ਼ਿਆਦਾਤਰ ਲੋਕ ਫੋਨ ਯੂਜ਼ ਕਰਦੇ ਨੇ, ਫੋਨ ਨਾਲ ਹੀ ਸਭ ਤੋਂ ਬੈਸਟ ਆਹੀ ਤਰੀਕਾ ਜੀ। ਐਵੇਂ ਤੁਸੀਂ ਆਪਣੀ ਵੀਡੀਓ ਨੂੰ ਅਪਲੋਡ ਕਰ ਸਕਦੇ। ਜੇਕਰ ਵੀਡੀਓ ਵਧੀਆ ਲੱਗੀ, ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਦਿਓ ਜੀ ਹੋਰ ਵੀ ਵੀਡੀਓ ਦੇਖਣ ਲਈ ਜੀ।